ਕੱਲ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਰਾਣਾ ਗੁਰਜੀਤ ਸਿੰਘ ਜੀ ਨੇ ਟਿਕਟ ਦਵਾਈ ਫਡੂਰ ਸਾਹਿਬ ਦੀ ਤੇ ਜ਼ਿੰਮੇਵਾਰੀ ਵੀ ਚੱਕੀ ਜਿਤਾਉਣ ਦੀ ਤੇ ਜਦੋਂ ਬਾਪੂ ਨੇ ਜ਼ਿੰਮੇਵਾਰੀ ਚੱਕ ਲਈ ਫਿਰ ਪੁੱਤ ਕੀ ਕਰ ਸਕਦਾ ਪੁੱਤ ਦੀ ਡਿਊਟੀ ਇਸ ਕੰਮ ਨੂੰ ਸਿਰੇ ਚੜਾਉਣ ਦੀ ਆ ਤੇ ਮੇਰੇ ਤੇ ਜੀਰਾ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਇੱਕ ਇਨਾਂ ਨੂੰ ਮਿਲੀ ਹੈ ਮੈਨੂੰ ਮਿਲੀ ਹੈ ਇੱਕ ਬਰਾਬਰ ਅਸੀਂ ਸਾਰੇ ਸੁਲਤਾਨਪੁਰ ਵਾਲਿਆਂ ਨੇ ਤਕੜੇ ਹੋ ਕੇ ਜ਼ੋਰ ਲਾਉਣਾ ਜਿਵੇਂ ਮੈਂ ਲੜ ਰਿਹਾ ਹਾਂ। ਜਨਸਭਾ ਕਿਤੇ ਰਹਿ ਕੇ ਸਮਝਦੇ ਸਮਰਥਨ ਦਿੱਤਾ ਹੈ ਕਿਵੇਂ ਮਹਿਸੂਸ ਕਰਦੇ ਹੋ ਤੇ ਕੀ ਚਾਹਤ ਹੈ ਅੱਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ಅಪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰਪ੍ਰਤਾਪ ਜੀ ਨੇ ਜੋ ਕਿ ਐਮ ਐਲ ਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀ ਅੱਜ ਉਹਨਾਂ ਨੇ ਬਲਾ ਕੇ ਜੋ ਮਾਨ ਸਨਮਾਨ ਮੈਨੂੰ ਦਿੱਤਾ ਹੈ ਮੈਂ ਸਦਾ ਰਾਣਾ ਪਰਿਵਾਰ ਦਾ ਰਹਿਣੀ ਰਾਵਾਂਗਾ ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਟਿਕਟ ਆ ਇਹ ਟਿਕਟ ਜਿਹੜੀ ਹੈ ਮੈਨੂੰ ਠੀਕ ਆ ਕਾਂਗਰਸ ਪਾਰਟੀ ਦੀ ਟਿਕਟ ਆ ਕਾਂਗਰਸ ਪਾਰਟੀ ਨੇ ਦਿੱਤੀ ਆ ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗੁਰਜੀਤ ਸਿੰਘ ਜੀ ਆਏ ਆ ਔਰ ਇੱਥੇ ਜਿਹੜੀ ਇਹਦੇ ਨਾਲ ਆ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਜਿਹੜੀ ਹੈ ਸ਼ਾਨ ਉਹ ਵਧੀਆ ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ ਔਰ ਕਦੀ ਵੀ ਜਿਹੜਾ ਇਹੋ ਜਿਹਾ ਕਿਉਂਕਿ ਪਹਿਲਾਂ ਜੋ ਕੁਛ ਹਲਕੇ ਦੇ ਵਿੱਚ ਹੁੰਦਾ ਰਿਹਾ ਅੱਜ ਲੋਕਾਂ ਨੇ ਚੀਕਾ ਮਾਰ ਮਾਰ ਕੇ ਦੱਸਿਆ ਮੈਨੂੰ ਔਰ ਇਸ ਕਲ ਦਾ ਬਿਸ਼ਵਾਸ ਦਵਾਣਾ ਕਿ ਜਿਹੜਾ ਨਾਰਾਏ ਤੁਹਾਡਾ ਜਿੱਥੇ ਰਾਣਾ ਉੱਥੇ ਜਾਣਾ ਹਾਂਜੀ ਇੱਕ ਵੱਡੀ ਚਰਚਾ ਦਾ ਵਿਸ਼ਾ ਹੈ ਸਾਬਕਾ ਵਿਧਾਇਕ ਦਾ ਸਾਥ ਸਮਰਥਨ ਲਓਗੇ ਕਿ ਨਹੀਂ ਗੱਲ ਇਹ ਆ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ ਇੱਦੇ ਚ ਤਾਂ ਸਾਰਾ ਕੁਝ ਕਵਰ ਹੋ ਗਿਆ ਪੰਥਕ ਜਿਹੜੇ ਨੌਜਵਾਨ ਨੇ ਉਹ ਅੰਮ੍ਰਿਤਪਾਲ ਦੇ ਵਿੱਚ ਕਾਫੀ ਉਤਸ਼ਾਹ ਨਾਲ ਲੈ ਕੇ ਕਿਵੇਂ ਦੇਖਦੇ ਹੋ ਕਿੰਨੀ ਕ ਵੱਡੀ ਚੁਣੌਤੀ ਮੰਨਦੇ ਹੋ ਸੀ ਗੱਲ ਇਹ ਆ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ ਔਰ ਜਿਹੜੇ ਜਿਹਨੇ ਗੁਰੂ ਦਾ ਬਾਣਾ ਪਾ ਲਿਆ ਅੱਜ ਮੈਨੂੰ ਇੰਨੀ ਕੋਈ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਿਕਾਰ ਕਰਦੇ ਹੋ ਉਥੇ ਆਪ ਜ਼ਰੂਰ ਗੁਰੂ ਵਾਲੇ ਬਣੋ ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਲਾਣਾਂ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਹੈ ਪੰਥਕ ਪਰਿਵਾਰ ਆ ਖੜੇ ਨੇ ਪੰਥਕ ਪਰਿਵਾਰ ਮੇਰਾ ਮੇਰੇ ਦਾਦਾ ਜੀ 27 ਸਾਲ ਮੈਂਬਰ ਐ ਐਸਜੀਪੀਸੀ ਰਹਾ ਮੇਰੇ ਪਿਤਾ ਜੀ ਬਾਰੇ ਜੈ ਜੈ ਦਰਿੰਦਰ ਜੀ ਸਿੰਘ ਦੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ ਇਸ ਕਰਕੇ ਲੋਕਤੰਤਰ ਆ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਜਿਹੜਾ ਮਰਜੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਆਗੇ ਦਾਖਲ ਨਹੀਂ ਹੋਏ ਕਿ ਜਦੋਂ ਕਾਗੇ ਦਾਖਲ ਹੋਣਗੇ ਹੋ ਸਕਦਾ ਕਿ 15 ਤੋਂ 20 ਉਮੀਦਵਾਰ ਜਿਹੜੇ ਆਜਾਦ ਹੋਣਗੇ ਔਰ ਵੋਟ ਜਿਹੜੀ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ ਹੈ ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ ਉੱਥੇ ਕੌਣ ਗੂੰਜ ਸਕਦਾ ਚਲੋ ਠੀਕ ਹੈ ਜੇ ਇਲੈਕਸ਼ਨ ਲੜ ਰਹੇ ਆ ਜੀ ਮੁੱਦੇ ਕੀ ਹੋਣਗੇ ਕਿਹੜੇ ਮੁੱਖ ਮੁੱਦੇ ਤੁਹਾਨੂੰ ਲੱਗਦੇ ਜਿਹੜੇ ਗੱਲ ਇਹ ਆ ਕਿ ਸਭ ਤੋਂ ਜਿਹੜਾ ਮੁੱਦਾ ਜਿਹੜਾ ਮੈਨੀਫੈਸਟੋ ਦੇ ਵਿੱਚ ਹੈ ਉਹ ਤਾਂ ਸਾਡੇ ਹੈਗੇ ਹੀ ਹੈ ਉਹ ਤਾਂ ਤੁਸੀਂ ਵੀ ਸਾਰਿਆਂ ਨੇ ਦੇਖਿਆ ਟੀਵੀ ਚੈਨਲਾਂ ਤੇ ਐਡ ਵੀ ਚੱਲਦੀ ਪਈ ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਜਿਹੜਾ ਏਰੀਆ ਚਾਹੇ ਉਹ ਜੀਰੇ ਦਾ ਚਾਹੇ ਇਹ ਜਿਹੜੇ 6 ਜ਼ਿਲ੍ਹੇ ਨੇ ਜਿਹੜੇ ਦਰਿਆ ਦੇ ਉੱਪਰ ਜਿਹੜੇ ਬੈਠੇ ਆ ਤੁਸੀਂ ਵੇਖਿਆਗੇ ਜਦੋਂ ਵੀ ਹਾੜ ਆਉਂਦੇ ਆ ਉਦੋਂ ਨੁਕਸਾਨ ਕਿੰਨਾ ਦਾ ਹੁੰਦਾ ਉਹ ਤਾਂ ਸਾਡੇ ਲੋਕਾਂ ਦਾ ਔਰ ਉਦੋਂ ਜਿਹੜੀਆਂ ਜ਼ਮੀਨਾਂ ਤਬਾਹ ਹੁੰਦੀਆਂ ਨੇ ਘਰ ਜਿਹੜੇ ਸਾਡੇ ਜਿਹੜੇ ਖਤਮ ਹੋ ਜਾਂਦੇ ਨੇ ਉਹ ਸਾਡਾ ਨੁਕਸਾਨ ਹ ਔਰ ਸਭ ਤੋਂ ਪਹਿਲਾ ਇਹ ਹੈ ਕਿ ਇੱਥੇ ਨਹਿਰੀਕਰਨ ਹੋਣਾ ਚਾਹੀਦਾ ਹੈ ਇਹ ਬੰਨ ਪੱਕੇ ਹੋਣੇ ਚਾਹੀਦੇ ਆ ਬੰਨਾਂ ਤੇ ਸੜਕਾਂ ਬੰਨੀਆਂ ਚਾਹੀਦੀਆਂ ਮੈਂ ਆਪਦੇ ਏਰੀਆ 'ਚ 24 ਕਿਲੋਮੀਟਰ ਦੀ ਸੜਕ ਬਣਾਈ ਆ ਔਰ ਅੱਗੇ ਹਰ ਵਾਰੀ ਜਿਹੜਾ ਬੰਨ ਸੀਗਾ ਉਹ ਜੀਰੇ ਏਰੀਏ ਤੋਂ ਟੁੱਟਦਾ ਹੁੰਦਾ ਸੀ ਮਖੂ ਤੋਂ ਐਕਤੀ ਪਹਿਲੀ ਵਾਰ ਆ ਕਿ ਇਧਰਲੇ ਬੰਨੇ ਸੜਕ ਨਾ ਆਉਣ ਕਰਕੇ ਬੰਨ ਇਧਰੋਂ ਟੁੱਟਿਆ ਔਰ ਇਹ ਜਿਹੜੇ ਜਿਹੜੇ ਇਹੋ ਜਿਹੇ ਜਿਹੜਾ ਸੜਕਾਂ ਦਾ ਜਿਹੜਾ ਕੰਮ ਔਰ ਨਹਿਰੀਕਰਨ ਜਿਹੜਾ ਇਹਦਾ ਕਰਨਾ ਉਹ ਵੀ ਬਹੁਤ ਜ਼ਰੂਰੀ ਆ ਔਰ ਇਹਦੇ ਨਾਲ ਨਾਲ ਜਿਹੜਾ ਕਿ ਮੈਂ ਗੱਲ ਕਵਾਂਗਾ ਕਿ ਜਿਹੜੇ ਕਿਸਾਨ ਭਰਾਣੇ ਜਿਵੇਂ ਕਿ ਜਿਹੜੇ ਕਿਸਾਨ ਫਰਾ ਸ਼ਹੀਦ ਹੋਏ ਨੇ ਉਹ ਕਿਉਂ ਹੋਏ ਨੇ ਕਿਉਂਕਿ ਉਹਨਾਂ ਦੀਆਂ ਮੰਗਾਂ ਸੀ ਕਿ ਫਸਲਾਂ ਦਾ ਜਿਹੜਾ ਮੋਲਾ ਔਰ ਉਹਦੇ 'ਚ ਰਾਹੁਲ ਜੀ ਨੇ ਇਹ ਵਿਸ਼ਵਾਸ ਦਵਾਇਆ ਕਿ ਐਮਐਸਪੀ ਜਿਹੜੀ ਆ ਕਿ ਉਹ ਅਸੀਂ ਲਾਗੂ ਕਰਾਂਗੇ ਉਹ ਕਾਨੂੰਨ ਜਿਹੜਾ ਬਣਾਵਾਂਗੇ ਔਰ ਜਿਹੜੇ ਸਾਡੇ ਨੌਜਵਾਨ ਨੇ ਅੱਜ ਜਿਹੜੇ ਬਾਹਰਲੇ ਦੇਸ਼ਾਂ ਜਾ ਰਹੇ ਨੇ ਉਹਦਾ ਕਾਰਨ ਕੀ ਹੈ ਸਾਡੇ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਜੇ ਕਪੂਰਥਾਲਾ ਦੇ ਵਿੱਚ ਰੇਲਵੇ ਕੋਚ ਫੈਕਟਰੀ ਲੱਗ ਸਕਦੀ ਹੈ ਉੱਥੇ ਹਜ਼ਾਰਾਂ ਪਰਿਵਾਰ ਜਿਹੜੇ ਆ ਉਹ ਰੋਟੀ ਖਾ ਸਕਦੇ ਆ ਤੇ ਮੈਂ ਗੱਲ ਕਹਿਣਾ ਕਿ ਸਾਡੀ ਜਿਹੜੀ ਪਹਿਲ ਕਦਮੀ ਇਹ ਹੀ ਹੋਵੇਗੀ ਕਿ ਅਸੀਂ ਆਪਦੇ ਜਿਹਨੂੰ ਪਛੜਿਆ ਕਹਿੰਦੇ ਆ ਮਾਝੇ ਦਾ ਏਰੀਆ ਅਸੀਂ ਉੱਥੇ ਜਿਹੜੇ ਆ ਕਿ ਵੱਡੀ ਵੱਡੀ ਜਿਹੜੀ ਹੈ ਇੰਡਸਟਰੀ ਲੈ ਕੇ ਆਈਏ ਔਰ ਸਾਡੇ ਜਿਹੜੇ ਨੌਜਵਾਨ ਉੱਥੇ ਨੌਕਰੀਆਂ ਕਰ ਸਕਣ ਔਰ ਜਿਹੜਾ ਬਾਹਰ ਜਾਣ ਤੋਂ ਬਚ ਸਕਣ ਉਹਦੇ ਆਪਦੇ ਮਾਪਿਆਂ ਕੋਲ ਰਹਿ ਕੇ ਆਪਦੇ ਮਾਂ ਪਿਓ ਦੀ ਸੇਵਾ ਕਰ ਸਕਣ ਆਮ ਆਦਮੀ ਪਾਰਟੀ ਨੂੰ ਕਿੱਡੀ ਵੱਡੀ ਚੁਣੌਤੀ ਮੰਨਦੇ ਆਮ ਆਦਮੀ ਪਾਰਟੀ ਨੂੰ ਤਾਂ ਮੈਂ ਮੰਨਦਾ ਹੀ ਨਹੀਂ ਕਿਉਂਕਿ ਆਮ ਤਾਂ ਰਹੀ ਨਹੀਂ ਗਈ ਹੁਣ ਤਾਂ ਖਾਸ ਨਹੀਂ ਜੇ ਕੋਈ ਆਮ ਹੈ ਗਾਮ ਤਾਂ ਆਪਣੇ ਵਰਗੇ ਹੀ ਹੈ ਬਈ ਜਿਹੜੇ ਆਪਣੇ ਵਰਗੇ ਆਮਾਂ ਨੂੰ ਵੇਖ ਲਓ ਜਿਹੜੇ ਇਹਨਾਂ ਕਦੀ ਸਵਰਨ ਕਰਨ ਬਾਰੇ ਮਾੜਾ ਬੋਲਦੇ ਕਰੀ ਭਾਈ ਲਾਲੋ ਦੇ WhatsApp ਨੂੰ ਮਾੜਾ ਬੋਲਦੇ ਪੰਜਾਬ ਦੇ ਗੈਂਗਸਟਰ ਜਿਹੜਾ ਇਸ ਵਾਰੀ ਕੰਮ ਚੋਂ ਲੇ ਗਏ ਗੈਂਗਸਟਰ ਦਾ ਵੀਰੇ ਮੈਨੂੰ ਵੀ ਧਮਕੀਆਂ ਦਿੱਤੀ ਜਾਂਦੇ ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਕਿ ਜੇ ਪੰਜਾਬ ਨੂੰ ਇੱਕੋ ਹੀ ਪਾਰਟੀ ਹੈ ਕਾਂਗਰਸ ਪਾਰਟੀ ਜਿਹੜੀ ਗਲਦਸਾ ਜਿਹੇ ਤਰ੍ਹਾਂ ਸਜਾ ਕੇ ਰੱਖਦੀ ਹੈ ਕਿਉਂਕਿ ਇੱਕ ਬੰਨੇ ਤਾਂ ਮੋਦੀ ਸਾਹਿਬ ਜਿਹੜੇ ਧਰਮਾਂ ਦੇ ਵਿੱਚ ਬੰਡੀਆਂ ਪਾਉਂਦੇ ਨੇ ਤੇ ਦੂਜੇ ਬੰਨੇ ਰਾਹੁਲ ਗਾਂਧੀ ਜੀ ਨੇ ਜਿਹੜੇ ਮੁਹੱਬਤ ਦੀ ਦੁਕਾਨ ਨੂੰ ਲੈ ਕੇ ਜਿਨ੍ਹਾਂ ਨੇ ਯਾਤਰਾ ਕੀਤੀ